ਅਸੀਂ ਚਾਰ ਦਿਨ ਅੱਜ
ਹਾਂਜੀ ਹਾਂਜੀ ਜਲਦੀ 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 ਜਲਦੀ।
Shiromani Akali Dal ਦਾ ਇੱਕ ਵਫਦ,
ਹਿਲਾਓ ਨਾ ਯਾਰ ਟੇਬਲ।
ਜਿਹਦੇ ਵਿੱਚ ਪਾਰਟੀ ਦੇ ਬਹੁਤ ਸਾਰੇ ਸੀਨੀਅਰ ਲੀਡਰ ਸਾਹਿਬਾਨ, ਸਰਦਾਰ ਗੁਲਜ਼ਾਰ ਸਿੰਘ ਜੀ ਰਾਣੀਕੇ ਸਾਹਿਬ, ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ, ਸਰਦਾਰ ਪਰਮਜੀਤ ਸਿੰਘ ਜੀ ਸਰਨਾ ਸਾਹਿਬ, ਉਹ ਮਿਲ ਕੇ ਪਿੱਛੇ ਆ ਰਹੇ ਆ, ਸਰਦਾਰ Arshdeep ਸਿੰਘ ਜੀ Kaler ਸਾਹਿਬ, ਸਰਦਾਰ ਸੁਰਜੀਤ ਸਿੰਘ ਜੀ ਤੁਗਲਵਾਲਾ ਸਾਹਿਬ ਮੈਂਬਰ ਐਗਜ਼ੈਕਟਿਵ ਦੇ, ਮੇਰੇ ਸਤਿਕਾਰਯੋਗ ਵੱਡੇ ਵੀਰ ਭਾਈ ਰਾਮ ਸਿੰਘ ਜੀ, ਸਾਡੇ ਐਸਜੀਪੀਸੀ ਦੇ ਮੁੱਖ ਸਕੱਤਰ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਸਾਹਿਬ, ਅਸੀਂ ਸਾਰੇ ਹੀ ਸਿੰਘ ਸਾਹਿਬ ਨੂੰ ਉਹਨਾਂ ਕੋਲੇ ਸਮਾਂ ਅਸੀਂ ਚਾਰ ਦਿਨ ਪਹਿਲਾਂ ਮੰਗਿਆ ਸੀ।
ਇੱਕ ਇੱਕ ਆ ਰਿਹਾ, ਇੱਕ ਆ ਰਿਹਾ।
ਪਹਿਲਾਂ ਤਾਂ ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜਾ ਖੁੱਲ੍ਹਾ ਸਮਾਂ ਤੇ ਬੜੇ ਵਿਸਤਾਰ ਦੇ ਵਿੱਚ ਜਿਹੜੀ ਸਾਡੀ ਬੇਨਤੀ ਜੋਦੜੀ ਹੈ ਉਹਨੂੰ ਸੁਣਿਆ। ਮੈਂ ਫਿਰ ਉਸ ਗੱਲ ਨੂੰ ਅੱਗੇ ਵੀ ਕਈ ਵਾਰੀ ਕਿਹਾ, ਅੱਜ ਫਿਰ ਦੁਹਰਾਉਣਾ ਚਾਹੁੰਦਾ ਕਿ Shiromani Akali Dal ਹਮੇਸ਼ਾ ਹੀ Sri Akal Takhat Sahib ਨੂੰ ਨਤਮਸਤਕ ਰਿਹਾ ਤੇ ਹਮੇਸ਼ਾ ਹੀ ਅਸੀਂ ਕੋਈ ਵੀ ਹੁਕਮ ਜਿਹੜਾ Sri Akal Takhat Sahib ਦਾ ਹੁੰਦਾ ਹਮੇਸ਼ਾ ਹੀ ਅਸੀਂ ਸਵੀਕਾਰ ਕੀਤਾ। ਹੁਣ ਵੀ ਜਿਹੜੇ ਪਿੱਛੇ ਫੈਸਲੇ ਹੋਏ ਸੀ, ਸਰਦਾਰ Sukhbir Singh Badal ਸਾਹਿਬ ਤੋਂ ਲੈ ਕੇ ਸਾਰੀ ਲੀਡਰਸ਼ਿਪ ਨੇ ਸੀਸ ਨਿਵਾ ਕੇ ਜੋ ਧਾਰਮਿਕ ਸੇਵਾਵਾਂ ਲੱਗੀਆਂ ਸੀ ਉਹ ਪੂਰਨ ਕੀਤੀਆਂ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਆ, ਜਿਹੜੇ ਪੈਸੇ ਜਮ੍ਹਾਂ ਕਰਾਉਣ ਦਾ ਹੁਕਮ ਹੋਇਆ ਸੀ ਇਸ਼ਤਿਹਾਰਾਂ ਦੇ ਉਹ ਵੀ ਜਮ੍ਹਾਂ ਕਰਾਏ ਆ ਤੇ ਆਪਣਾ ਸਰਟੀਫਿਕੇਟ ਹਾਸਲ ਕੀਤਾ। ਹਾਲਾਂਕਿ ਬੜੇ ਵੱਡੇ ਵਿੱਚ ਹਮਲੇ ਵੀ ਹੋਏ, ਪਰ ਗੁਰੂ ਮਹਾਰਾਜ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ ਕਿ ਸਾਰੀ ਸੇਵਾ ਬੜੀ ਅੱਛੀ ਤਰ੍ਹਾਂ ਨਿਭੀ। ਸਰਦਾਰ Sukhbir Singh Badal ਸਾਹਿਬ ਨੇ ਆਪਣਾ ਅਸਤੀਫਾ ਜਿਹੜਾ ਉਹ ਇੱਥੇ ਪੇਸ਼ ਹੋਣ ਤੋਂ ਪਹਿਲੇ ਦੇ ਦਿੱਤਾ ਸੀ। ਇਸ ਕਰਕੇ ਉਹਨਾਂ ਨੇ ਵਾਰ-ਵਾਰ ਵਰਕਿੰਗ ਕਮੇਟੀ ਨੂੰ ਇਹ ਗੱਲ ਵੀ ਬੜਾ ਜ਼ੋਰ ਦੇ ਕੇ ਕਹੀ ਸੀ ਕਿ ਅਸਤੀਫਾ ਮੇਰਾ ਪ੍ਰਵਾਨ ਕਰੋ, ਕਿਉਂਕਿ ਜਦੋਂ ਮੈਂ ਦਿੱਤਾ ਤੇ ਕੋਈ ਡਰਾਮਾ ਕਰਨ ਵਾਸਤੇ ਨਹੀਂ ਦਿੱਤਾ, ਇਸ ਕਰਕੇ ਪ੍ਰਵਾਨ ਕਰੋ। ਪਰ ਸਾਡੀ ਵਰਕਿੰਗ ਕਮੇਟੀ ਦੀ ਮਜਬੂਰੀ ਸੀ ਕਿ ਅਸੀਂ ਨਾਲ ਇੱਕ ਅੱਧਾ ਜਿਹੜਾ ਟੈਕਨੀਕਲ ਪੁਆਇੰਟ ਸੀ, ਜਿਹੜਾ ਮੈਂ ਪਿੱਛੇ ਵੀ ਆ ਕੇ ਉਹਦਾ ਲੀਗਲ ਓਪੀਨੀਅਨ ਅਸੀਂ ਸਤਿਕਾਰਯੋਗ ਸਿੰਘ ਸਾਹਿਬਾਨ ਨੂੰ ਜਿਹੜਾ ਉਹ ਪੇਸ਼ ਕੀਤਾ ਸੀ, ਜਿਹਦੇ 'ਚ ਸਾਰੇ ਸੰਵਿਧਾਨ ਦੀਆਂ ਜੋ ਸੋਧਾਂ ਹੋਈਆਂ, ਨਵੇਂ ਜਿਹੜੇ ਕਾਨੂੰਨ ਬਣੇ ਉਹਨਾਂ ਦਾ ਸਾਰਾ ਜ਼ਿਕਰ, ਜਿਹੜੀਆਂ ਸੁਪਰੀਮ ਕੋਰਟ ਦੀਆਂ ਨੌ ਨੌ ਜੱਜਾਂ ਦੇ ਕਨਸਟੀਟਿਊਸ਼ਨਲ ਬੈਂਚ ਦੇ ਫੈਸਲੇ ਔਰ ਇਲੈਕਸ਼ਨ ਕਮਿਸ਼ਨ ਦੀਆਂ ਸਾਰੀਆਂ ਗਾਈਡਲਾਈਨਸ, ਉਹ ਬੜੇ ਵਿਸਤਾਰ ਦੇ ਨਾਲ ਅਸੀਂ ਲੰਬਾ ਸਮਾਂ ਲਾ ਕੇ ਸਿੰਘ ਸਾਹਿਬ ਨੂੰ ਜਿਹੜਾ ਉਹ ਕੀਤਾ ਸੀ। ਪਰ ਦੁੱਖ ਇਸ ਗੱਲ ਦਾ ਹੁੰਦਾ ਕਿ ਕੁਝ ਸੱਜਣ ਜਿਹੜੇ ਆ ਸਾਡੇ ਵਿਰੋਧੀ ਜਾਂ ਵਿਰੋਧੀ ਸ਼ਕਤੀਆਂ ਦੇ ਕਹਿਣ ਦੇ ਉੱਤੇ ਜਿਹੜੇ ਕੰਮ ਕਰਦੇ ਆ, ਉਹ ਕਈ ਤਰ੍ਹਾਂ ਦੇ ਉੱਤੇ ਭੁਲੇਖੇ ਜਿਹੜੇ ਆ ਉਹ ਸੰਗਤ ਦੇ ਵਿੱਚ ਹਮੇਸ਼ਾ ਪਾਉਣ ਦੀ ਕੋਸ਼ਿਸ਼ ਕਰਦੇ ਵੀ ਕਦੀ Akali Dal ਭੱਜ ਗਿਆ ਜੀ, ਕਦੀ ਦੱਸੋ ਗੁਰੂ ਦੇ ਦਰ ਤੋਂ ਭੱਜ ਕੇ ਕਿੱਥੇ ਜਾਵਾਂਗੇ? ਕਦੀ ਸੁਪਨਾ ਵੀ ਨਹੀਂ ਲੈ ਸਕਦੇ ਕਿ ਕਦੀ Shiromani Akali Dal ਦਾ ਜਿਹੜਾ ਕੋਈ ਸਧਾਰਨ ਵਰਕਰ ਵੀ ਅੱਜ ਦੇ ਨਾਂ ਨਾਲ ਅਕਾਲੀ ਲੱਗਦਾ, ਉਹ ਕਦੀ ਗੁਰੂ ਦੇ ਦਰ ਤੋਂ ਕਿਤੇ ਮੁਨਕਰ ਹੋ ਸਕਦਾ ਜਾਂ ਭੱਜ ਸਕਦਾ। ਪਰ ਵਾਰ-ਵਾਰ ਇਹੋ ਜਿਹੀਆਂ ਜਾਣਦੇ ਹੋਏ ਚੰਗੀ ਤਰ੍ਹਾਂ, ਅੱਜ ਮੈਂ ਤੁਹਾਡੇ ਸਾਹਮਣੇ ਉਹਨਾਂ ਵੀਰਾਂ ਨੂੰ ਬੇਨਤੀ ਵੀ ਕਰਨੀ ਹੈ। ਪਹਿਲਾਂ ਤੇ ਮੈਂ ਕਦੀ ਨਹੀਂ ਕਿਸੇ ਨੂੰ ਕੁਛ ਕਿਹਾ, ਹੁਣ ਵੀ ਸਤਿਕਾਰਯੋਗ ਨੇ ਮੇਰੇ, ਕੋਈ ਇਹ ਨਹੀਂ ਕਿ ਜਿਹੜੀਆਂ ਸਲਾਹਾਂ ਤੁਸੀਂ Shiromani Akali Dal ਨੂੰ ਦਿੰਦੇ ਹੋ ਵੀ ਕੁਛ ਨਹੀਂ ਹੁੰਦਾ ਜੀ, ਇਲੈਕਸ਼ਨ ਕਮਿਸ਼ਨ ਇੱਦਾਂ ਨਹੀਂ ਕਰ ਸਕਦਾ ਜੀ, ਕਿਤੇ ਨਹੀਂ ਮਾਨਤਾ ਰੱਦ ਹੁੰਦੀ ਜੀ, ਤੇ ਅਸੀਂ ਆਪਣਾ ਪੱਖ ਪੇਸ਼ ਕਰ ਰਹੇ ਹਾਂ, ਸਿੰਘ ਸਾਹਿਬ ਅੱਗੇ ਕਰ ਰਹੇ ਹਾਂ, ਉਹਨਾਂ ਨੂੰ ਸੁਣਨ ਦਾ ਸਮਾਂ ਦਿਓ। ਤੁਸੀਂ ਵਿੱਚ ਅਖਬਾਰਾਂ ਦੇ ਵਿੱਚ ਬਿਆਨਬਾਜ਼ੀ ਜਾ ਕੇ ਰੋਜ਼ ਇਸ਼ੂ ਕਾਹਦੇ ਖੜ੍ਹੇ ਕਰਦੇ ਹੋ? ਅੱਜ ਮੈਂ ਉਹਨਾਂ ਸਾਰਿਆਂ ਨੂੰ ਤੁਹਾਡੇ ਰਾਹੀਂ ਪੁੱਛਣਾ ਵੀ ਚਾਹੁੰਦਾ, ਉਹਨਾਂ ਨੂੰ ਚੁਣੌਤੀ ਵੀ ਦਿੰਦਾ। ਆਹ ਹੁਣ ਨਵੀਆਂ ਨਵੀਆਂ ਪਾਰਟੀਆਂ ਬਣਨ ਦੀ ਗੱਲ ਹੋ ਰਹੀ ਹੈ ਨਾ, ਵੀ ਇੱਕ ਪਾਰਟੀ ਕਹਿੰਦੇ ਮਾਘੀ ਦੇ ਉੱਤੇ ਰਜਿਸਟਰ ਹੋਣੀ ਹੈ। ਸਾਡੀਆਂ ਸ਼ੁਭ ਕਾਮਨਾਵਾਂ, ਸਾਡੀ ਕਿਸੇ ਨਾਲ ਈਰਖਾ ਨਹੀਂ, ਕੋਈ ਪਾਰਟੀ ਬਣਾਵੇ, ਡੈਮੋਕ੍ਰੈਟਿਕ ਕੰਟਰੀ ਹੈ, ਸਾਰਿਆਂ ਦਾ ਹੱਕ ਆ, ਅਸੀਂ ਕਿਸੇ ਦੇ ਖਿਲਾਫ ਨਹੀਂ। ਇੱਕ ਹੋਰ ਵੀ ਆਇਆ ਸੀ ਵੀ ਉਹਨਾਂ ਨੇ ਵੀ ਇਹ ਪਾਰਟੀ ਬਣਾਉਣੀ ਹੈ, ਉਹ ਵੀ ਬਣਾ ਲਓ। ਪਰ ਪਾਰਟੀ ਬਣਾਉਣ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਲੈਕਸ਼ਨ ਕਮਿਸ਼ਨ ਦੀ ਸਾਈਟ ਹੈ, ਉਹਦੇ ਤੇ ਨਵੀਂ ਪਾਰਟੀ ਰਜਿਸਟਰ ਜਿਹੜੀ ਕਰਾਉਣੀ ਹੈ ਉਹਦਾ ਆਹ ਸਾਰਾ ਪਰਫਾਰਮਾ ਜਿਹੜਾ ਇਹ ਨਵੀਂ ਪਾਰਟੀ ਜਿਹੜੀ ਰਜਿਸਟਰ ਕਰਾਉਣੀ ਹੋਵੇ ਇਹ ਉਹਨੂੰ ਭਰਨਾ ਪੈਂਦਾ। ਕਿਰਪਾ ਕਰਕੇ ਮੈਂ ਸਾਰਿਆਂ ਨੂੰ ਚੁਣੌਤੀ ਦਿੰਦਾ ਜਿਹੜੇ Akali Dal ਦੇ ਉੱਤੇ ਉਂਗਲਾਂ ਚੁੱਕਦੇ ਆ ਵੀ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਇਹ ਪਰਫਾਰਮਾ ਨਵੀਂ ਪਾਰਟੀ ਵਾਸਤੇ ਭਰ ਕੇ ਦਿਓਗੇ ਨਾ, ਉਦੋਂ ਪਹਿਲਾਂ ਸੰਗਤ ਨੂੰ ਜਨਤਕ ਜ਼ਰੂਰ ਕਰਿਓ ਤੇ ਫਿਰ ਸੰਗਤ ਨੂੰ ਦੱਸਿਆ ਜੇ ਵੀ ਤੁਸੀਂ ਕਿਹੜੀਆਂ ਸ਼ਰਤਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਉਹ ਮੰਨੀਆਂ ਨੇ ਇਲੈਕਸ਼ਨ ਕਮਿਸ਼ਨ ਦੀਆਂ, ਮਜਬੂਰੀ ਕਰਕੇ ਮੰਨੀਆਂ ਕਿ ਕਿਉਂ ਮੰਨੀਆਂ, ਉਹਦਾ ਫਿਰ ਜ਼ਿਕਰ ਜਿਹੜਾ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪਬਲਿਕ 'ਚ ਕਰਿਓ।
ਜੇ ਤੁਸੀਂ ਆਪਣੇ ਡਾਕੂਮੈਂਟ ਜਨਤਕ ਨਹੀਂ ਨਾ ਕਰੋਗੇ, ਤੁਸੀਂ Akali Dal ਤੇ ਤਾਂ ਬੜਾ ਪ੍ਰਚਾਰ ਕਰ ਲਿਆ ਵੀ ਭੱਜ ਗਿਆ ਜੀ, ਇਹ ਹੋ ਗਿਆ ਜੀ, ਫਿਰ ਅਸੀਂ ਆਰਟੀਆਈ ਦੇ ਵਿੱਚ ਕਾਪੀਆਂ ਲੈ ਕੇ ਤੁਹਾਡੀਆਂ ਤੇ ਫਿਰ ਸੰਗਤ ਦੇ ਵਿੱਚ ਜਾ ਕੇ ਅਸੀਂ ਕਰਾਂਗੇ ਕਿ ਜਿਹੜੇ ਐਫੀਡੈਵਿਟ ਸਰਦਾਰ ਸੁਰਜੀਤ ਸਿੰਘ ਬਰਨਾਲਾ ਸਾਹਿਬ ਨੇ ਉੱਨੀ ਸੌ ਉਨਾਨਵੇਂ ਦੇ ਵਿੱਚ ਦਰਜ ਕੀਤੇ ਸੀ, ਇਹਨਾਂ ਹਦਾਇਤਾਂ ਕਰਕੇ ਕੀਤੇ ਸੀ। ਮਨਜੀਤ ਸਿੰਘ ਖਹਿਰਾ ਐਡਵੋਕੇਟ ਸਾਹਿਬ ਉਦੋਂ ਜਨਰਲ ਸਕੱਤਰ ਸੀਗੇ। ਉਹ ਮੈਂ ਤੁਹਾਨੂੰ ਸਾਰੇ ਡਾਕੂਮੈਂਟ ਦਿਖਾਏ ਆ, ਜਿਹੜਾ ਕੋਈ ਵੇਖਣਾ ਚਾਹਵੇ ਮੈਂ ਆਪਣੀ ਜਿਹੜੀ ਰਿਕਾਰਡ ਨਾਲ ਹੀ ਹਾਲੇ ਲੈ ਕੇ ਚੱਲਦਾ, ਜਿਹਨੂੰ ਹੁਣ ਵੀ ਦੇਖਣਾ ਚਾਹਵੇ ਮੈਂ ਇੱਕ ਇੱਕ ਡਾਕੂਮੈਂਟ ਦਿਖਾ ਦਿਆਂਗਾ। ਹੁਣ ਮੋਟੀਆਂ ਮੋਟੀਆਂ ਇਹਦੇ 'ਚ ਗੱਲਾਂ ਨੇ, ਤੁਹਾਨੂੰ ਵੀ ਮੈਂ ਬੇਨਤੀ ਕਰਦਾ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਆ, ਜਿਹੜਾ ਮਰਜ਼ੀ ਅੱਜ ਕੱਢ ਕੇ ਵੇਖ ਲਿਆ। ਪਹਿਲਾ ਹਦਾਇਤ ਕੀ ਹੈ? ਨੇਮ ਆਫ the party, ਔਰ ਬ੍ਰੈਕਟ 'ਚ ਕੀ ਲਿਖਿਆ? Should not contain religion or caste. ਪਹਿਲਾ ਪਹਿਲਾ ਵਰਡ ਹੈ ਜਿਹੜਾ ਫਾਰਮ ਦਾ ਭਰਨਾ ਪੈਣਾ, ਜਿਹੜੇ ਸਾਰੇ ਸਾਨੂੰ ਕਹਿੰਦੇ ਆ ਨਾ ਕਿ ਇੱਦਾਂ ਕਰ ਲਓ, ਉੱਦਾਂ ਕਰ ਲਓ, ਪਹਿਲੀ ਕੰਡੀਸ਼ਨ ਹੈ। ਦੂਜਾ ਹੈ ਆਬਜੈਕਟਿਵਸ ਆਫ the party, ਇਹਦੇ 'ਚ ਕੀ ਲਿਖਿਆ, ਹਦਾਇਤ ਕੀ ਹੈ? Should be in consonance with the Constitution of India, ਕਿ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹੋਣਾ ਚਾਹੀਦਾ, ਆਪਣੀ ਮਨਮਰਜ਼ੀ ਦਾ ਨਹੀਂ। ਇਹ ਦੂਜੀ ਕੰਡੀਸ਼ਨ ਹੈ। Membership of the party, member ਕੌਣ ਬਣ ਸਕਦੇ ਆ? Open to all adult Indian citizen. ਹੁਣ ਜਿਹੜਾ ਇਕੱਲੇ ਇੱਕ ਧਰਮ ਦੀ ਪਾਰਟੀ ਬਣਾਉਣੀ ਚਾਹੁੰਦਾ, ਉਹਨੂੰ ਮੁਬਾਰਕਬਾਦ, ਰਜਿਸਟਰ ਕਰਾਓ। ਅਸੀਂ ਚੁਣੌਤੀ ਦਿੰਦੇ ਹਾਂ, ਫਿਰ ਰਜਿਸਟਰ ਕਰਾਓ ਪੋਲੀਟੀਕਲ ਪਾਰਟੀ ਉਨੱਤੀ ਏ ਦੇ ਅੰਡਰ, ਤੇ ਫਿਰ ਸਾਨੂੰ ਆ ਕੇ ਤੁਸੀਂ ਝੂਠਾ ਕਰਿਓ। ਡਿਸੀਜਨ ਮੇਕਿੰਗ ਜਿਹੜੀ ਜਿਹੜੀ ਆਰਗੇਨਾਈਜੇਸ਼ਨ ਸਟਰਕਚਰ ਦੀ ਡਿਸੀਜਨ ਮੇਕਿੰਗ ਕੀ ਹੋਣੀ ਚਾਹੀਦੀ ਹੈ? Decision making power should reflect democratic spirit, ਲੋਕਤੰਤਰ ਉਹਦੇ ਵਿੱਚੋਂ ਜਿਹੜਾ ਨਜ਼ਰ ਆਉਣਾ ਚਾਹੀਦਾ। ਔਰ ਲਾਸਟ ਵਰਡ ਬੜਾ ਸਖਤ ਹੈ, ਨੋ ਵੀਟੋ ਪਾਵਰ। ਕੋਈ ਹਦਾਇਤ ਨਹੀਂ ਇਸ ਤਰ੍ਹਾਂ ਹੋ ਸਕਦੀ ਵੀ ਜਿਹੜੀ ਆਪਾਂ ਆਹ ਕਰਨਾ ਕਿ ਆਹ ਕਰਨਾ, ਕੋਈ ਲੀਡਰ ਨਹੀਂ ਇਸ ਤਰ੍ਹਾਂ ਕਹਿ ਸਕਦਾ। ਤੁਹਾਨੂੰ ਡੈਮੋਕ੍ਰੈਟਿਕ ਵੇ ਦੇ ਨਾਲ ਡਿਸੀਜਨ ਲੈਣੇ ਪੈਣਗੇ। ਇਹ ਸਾਰੀਆਂ ਪਾਰਟੀ ਦੀਆਂ ਸ਼ਰਤਾਂ ਨੇ। ਔਰ ਆਹ ਜਿਹੜੀ ਹੈਗੀ ਆ ਇਹ ਐਫੀਡੈਵਿਟ ਫਾਈਲ ਕਰਨਾ ਪੈਣਾ। ਜਿਹਨੇ ਨਵੀਆਂ ਪਾਰਟੀਆਂ ਦਰਜ ਕਰਾ ਕੇ ਜਿਹੜੇ Akali Dal ਤੇ ਸਵਾਲ ਚੁੱਕਦੇ ਆ ਨਾ, ਇਹ ਮੈਂ ਪੜ੍ਹ ਦੇਣਾ। ਔਰ ਇਹਦੇ ਤੋਂ ਬਗੈਰ ਮੈਨੂੰ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ ਜੇ, ਜਿੱਥੇ ਖੜੇ ਖੜਾ ਖੜੇ ਹੋਵੋਗੇ, ਜੋ ਕਹਿਣਾ ਚਾਹੋਗੇ ਮੈਂ ਤੁਹਾਡੀ ਗੱਲ ਮੰਨਾਂਗਾ। ਇਹ ਤੋਂ ਬਗੈਰ ਪਾਰਟੀ ਦਾ ਨਾਮ ਲਿਖ ਕੇ ਲਿਖਣਾ ਪੈਣਾ, shall bear true faith and allegiance to the Constitution of India as by law established and to the principle of socialism, secularism and democracy, and would uphold the sovereignty, unity and integrity of India.
ਅੱਗੇ ਇੱਕ ਵਿੱਚ ਇਹ 'ਚ ਹੋਰ ਕੰਡੀਸ਼ਨ ਹੈ ਕਿ the there should be clear provision in the party constitution about the membership of the party. There should not be any discrimination in the matter of membership. ਇਹ ਸਾਰਾ ਜਿਹੜੀਆਂ ਸ਼ਰਤਾਂ ਨੇ ਨਾ, ਇੱਕ ਹੋਰ ਚੀਜ਼ ਬੜੀ ਇੰਟਰਸਟਿੰਗ ਹੈ, ਮੈਂ ਸਿੰਘ ਸਾਹਿਬ ਨਾਲ ਵੀ ਜ਼ਿਕਰ ਕਰਕੇ ਆਇਆ ਤੇ ਅਸੀਂ ਉਹਨਾਂ ਨੂੰ ਕਹਿ ਰਹੇ ਸੀ ਵੀ ਇਹਨਾਂ ਨੂੰ ਬੱਤੀ ਸਵਾਲਾਂ ਦਾ ਜਵਾਬ ਦੇਣਾ ਪੈਣਾ, ਬੱਤੀ ਸਵਾਲਾਂ ਦਾ ਇਲੈਕਸ਼ਨ ਕਮਿਸ਼ਨ ਦਾ, ਜਿਹਦਾ ਜਵਾਬ ਹਾਂ ਜਾਂ ਨਾ 'ਚ ਦੇਣਾ ਪੈਣਾ। ਬੱਤੀ ਸਵਾਲ ਨੇ ਆ, ਲਗਾਤਾਰ ਬੱਤੀ ਨੇ, ਇੱਕ ਤੋਂ ਲੈ ਕੇ ਬੱਤੀ ਤੱਕ। ਵੀ ਕਿਸੇ ਚੀਜ਼ ਨੂੰ ਤੁਸੀਂ ਅੱਗੇ ਹੁੰਦਾ ਸੀ ਨਾ ਵੀ ਗੋਲਮੋਲ ਕਰਕੇ ਲਿਖ ਦਿਓਗੇ, ਹੁਣ ਗੋਲਮੋਲ ਕਰਕੇ ਨਹੀਂ ਦੂਜਾ ਵੀ ਲਿਖ ਕੇ ਦੇ ਸਕਦੇ। ਹਰ ਸਵਾਲ ਦਾ ਜਵਾਬ ਇਹ ਬੱਤੀ ਨੇ ਇਹ ਜਿਹੜੇ, ਔਰ ਇਹਦੇ 'ਚ ਸਾਰੀਆਂ ਗੱਲਾਂ ਜਿਹੜੀਆਂ ਸੈਕੂਲਰਿਜ਼ਮ ਦੀਆਂ, ਸੋਸ਼ਲਿਜ਼ਮ ਦੀਆਂ, ਇਹ ਮੈਂ ਆਹ ਦੇਖੋ ਲਿਖਿਆ ਹੋਇਆ ਜਿਹੜੇ declare democracy, socialism and secularism as the basic tenet, ਇਹ ਤੁਹਾਡੇ ਵਾਸਤੇ ਮੈਂ ਕਰ ਰਿਹਾ। ਤੇ ਅੱਗੇ ਲਿਖਣਾ ਪੈਣਾ ਯੈਸ ਕਿ ਨੋ, ਤੇ ਇੱਥੇ ਯੈਸ ਭਰਨਾ ਪੈਣਾ। ਇਹਨਾਂ ਨੂੰ ਕਹੋ ਕਿ ਨੋ ਲਿਖ ਕੇ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ, ਜੋ ਕਹੋਗੇ ਮੈਂ ਤੁਹਾਡੀ ਗੱਲ ਮੰਨ। ਜਿਹੜੇ ਸਾਨੂੰ ਸਲਾਹਾਂ ਦਿੰਦੇ ਆ ਨਾ ਵੀ ਪਾਰਟੀ ਦਾ ਕੰਮ ਚੱਲ ਸਕਦਾ, ਆਹ ਇਲੈਕਸ਼ਨ ਕਮਿਸ਼ਨ ਦਾ ਡਾਕੂਮੈਂਟ ਆ, ਮੇਰਾ ਨਹੀਂ ਹੈ। ਜਿਹੜਾ ਮਰਜ਼ੀ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੋਂ ਲੈ ਲਵੇ, ਇਹਦੇ 'ਚ ਨੋ ਲਿਖ ਕੇ ਤੇ ਪਾਰਟੀ ਰਜਿਸਟਰ ਕਰਾ ਕੇ ਦੱਸ ਦੇਵੇ, ਪੋਲੀਟੀਕਲ ਪਾਰਟੀ ਸਾਨੂੰ ਜੋ ਸਜ਼ਾ ਦੇਣਗੇ ਅਸੀਂ ਉਹਨਾਂ ਦੀ ਮੰਨ ਲਵਾਂਗੇ। ਇਹਦੇ ਵਿੱਚ ਵੀ ਫਿਰ ਉਨੱਤੀ ਜਿਹੜਾ ਇਹਦਾ ਸੈਕਸ਼ਨ ਪੰਜ ਦਾ ਜਿਹੜਾ ਮੈਂ ਪਹਿਲਾਂ ਪੜ੍ਹਿਆ, ਇਹ 'ਚ ਫਿਰ ਲਿਖ ਕੇ ਦੇਣਾ ਪੈਣਾ ਵੀ ਨਾਲ ਲਾਇਆ ਕਿ ਨਹੀਂ ਲਾਇਆ, ਯੈਸ ਕਿ ਨੋ, ਹਾਂ ਕਿ ਨਾ। ਤੇ ਇਹਨਾਂ ਨੂੰ ਕਹੋ ਵੀ ਨਾ ਲਿਖ ਕੇ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ, ਫਿਰ ਅਸੀਂ ਮੰਨ ਜਾਂਗੇ ਵੀ ਪਾਰਟੀਆਂ ਇਸ ਤਰੀਕੇ ਜਿਹੜੀਆਂ ਉਹ ਰਜਿਸਟਰ ਹੋ ਸਕਦੀਆਂ। ਸੋ ਇਹ ਬੜੀ ਡਿਟੇਲ ਦੇ ਵਿੱਚ ਹੈ ਸਾਰਾ, ਕੱਲਾ ਕੱਲਾ ਮੈਂ ਜਿਹੜਾ ਪੜ੍ਹਨ ਲੱਗਿਆ ਤੇ ਬੜਾ ਲੰਬਾ ਸਮਾਂ ਲੱਗੇਗਾ। ਇਹ ਬੱਤੀ ਸਵਾਲ ਨੇ ਜਿਹਦਾ ਜਵਾਬ ਜਿਨ੍ਹਾਂ ਵੀਰਾਂ ਨੇ ਪਾਰਟੀ ਰਜਿਸਟਰ ਕਰਾਉਣੀ ਹੈ ਉਹਨਾਂ ਨੂੰ ਹਾਂ ਤੇ ਨਾ ਦੇ ਵਿੱਚ ਜਵਾਬ ਦੇਣਾ ਪੈਣਾ। ਮੈਂਬਰਸ਼ਿਪ ਸਾਰਿਆਂ ਵਾਸਤੇ ਖੋਲ੍ਹਣੀ ਪੈਣੀ ਹੈ, ਕਿਸੇ ਇੱਕ ਧਰਮ ਦੀ ਪਾਰਟੀ ਨਹੀਂ ਬਣ ਸਕਦੀ। ਇਸ ਕਰਕੇ ਪਾਰਟੀ ਆਪਣੇ ਫੈਸਲੇ ਪਾਰਟੀ ਸੰਵਿਧਾਨ ਮੁਤਾਬਕ ਲਏਗੀ। ਇਹ ਘੱਟੋ ਘੱਟ ਚਾਰ ਪੰਜ ਜਗ੍ਹਾ ਦੇ ਉੱਤੇ ਇਹ ਇਹਦੇ ਵਿੱਚ ਫਾਰਮ ਦੇ ਵਿੱਚ ਲਿਖ ਕੇ ਦੇਣਾ ਪੈਂਦਾ ਕਿ ਕੋਈ ਵੀਟੋ ਪਾਵਰ ਨਹੀਂ ਹੋਊਗੀ। ਤੁਹਾਨੂੰ ਆਪਣੇ ਫੈਸਲੇ ਜਿਹੜੇ ਆ ਉਹ ਜਿਹੜੇ ਆ ਡੈਮੋਕ੍ਰੈਟਿਕ ਤਰੀਕੇ ਨਾਲ ਲੈਣੇ ਪੈਣਗੇ, ਤਾਂ ਜਾ ਕੇ ਤੇ ਜਿਹੜੀ ਪਾਰਟੀ ਰਜਿਸਟਰ ਹੁੰਦੀ ਹੈ ਤੇ ਫਿਰ ਤੁਸੀਂ ਪੋਲੀਟੀਕਲ ਪਾਰਟੀ ਕਹਾਉਣ ਦੇ ਜਿਹੜੇ ਹੱਕਦਾਰ ਆ ਉਹ ਬਣਦੇ। ਇਸ ਕਰਕੇ ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਦਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀ ਕਿ ਕੋਈ ਵੀ ਇਹੋ ਜਿਹਾ ਇੰਪ੍ਰੈਸ਼ਨ ਜਾਵੇ ਕਿਉਂਕਿ ਸਿੰਘ ਸਾਹਿਬ ਨੇ ਆਪਣੇ ਆਦੇਸ਼ ਦੇ ਵਿੱਚ ਵੀ ਲਿਖਿਆ ਸੀ ਸਾਡੇ ਉਹਦੇ ਵਿੱਚ ਵੀ ਸੰਵਿਧਾਨ ਦੇ ਮੁਤਾਬਕ, ਪਰ ਨਾਲ ਉਹਨਾਂ ਨੇ ਕੁਝ ਸ਼ਰਤਾਂ ਲਾਈਆਂ ਸੀ। ਉਹ ਅਸੀਂ ਸਾਰੀਆਂ ਚੀਜ਼ਾਂ ਪਹਿਲਾਂ ਲੀਗਲ ਓਪੀਨੀਅਨ ਦੇ ਕੇ, ਜੱਜਮੈਂਟਾਂ ਦੇ ਕੇ, ਦੂਜੇ ਦੇ ਕੇ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਕਿ ਕਿਉਂਕਿ ਜਿਹੜੀ ਹੈ ਇਹ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਉਹਨਾਂ ਨੂੰ ਕਨਵਿੰਸ ਕੀਤਾ ਜਾਵੇ, ਕਿਉਂਕਿ ਉਹ ਵੀ ਅੱਗੋਂ ਉਹਨਾਂ ਨੇ ਜੋ ਫੈਸਲਾ ਕੀਤਾ ਸੰਗਤ ਨੂੰ ਜਵਾਬਦੇਹ ਹੁੰਦੇ। ਇਸ ਕਰਕੇ ਜਿਹੜੀ ਹੈ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਕੌਮ ਦੇ ਸਾਹਮਣੇ ਹੁੰਦੀ ਹੈ। ਇਸ ਲਈ ਅਸੀਂ ਸਾਰੀਆਂ ਚੀਜ਼ਾਂ ਤੋਂ ਉਹਨਾਂ ਨੂੰ ਕਨਵਿੰਸ ਕਰਕੇ ਤੇ ਹੁਣ ਬੇਨਤੀ ਕਰਕੇ ਆਏ ਹਾਂ ਕਿ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਕਰਾਂਗੇ। ਉਹਦੇ ਵਿੱਚ ਜਿਹੜੀ ਹੈ ਜੋ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਲੀਅਰ ਕੱਟ ਕਿ ਵਰਕਿੰਗ ਕਮੇਟੀ ਆਪਣੀਆਂ ਜਿਹੜੀਆਂ ਹੈਗੇ ਭਰਤੀ ਦਾ ਫੈਸਲਾ ਕਰੇਗੀ। ਉਹਦੇ ਵਿੱਚ ਇਹ ਅਸੀਂ ਜ਼ਰੂਰ ਕਿਹਾ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਕੋਈ ਵੀ ਇਮਾਨਦਾਰ ਵਰਕਰ ਜਿਹੜਾ ਕਿਸੇ ਨਾਲ ਪੱਖਪਾਤ, ਇਮਾਨਦਾਰ ਕਿਸੇ ਵਰਕਰ ਦੇ ਨਾਲ ਪੱਖਪਾਤ ਪਾਰਟੀ ਨਹੀਂ ਕਰਦੀ। ਕੋਈ ਵੀ ਭਰਤੀ ਕਰਨੀ ਚਾਹਵੇ ਸਾਰੇ ਕਰਾਂਗੇ, ਪਰ ਉਹ ਪਾਰਟੀ ਦਾ ਢਾਂਚਾ ਹੁੰਦਾ। ਇਸ ਕਰਕੇ ਪ੍ਰਧਾਨ ਸਾਹਿਬ ਦਾ ਅਸਤੀਫਾ ਵੀ ਉਸੇ ਹੀ ਵਰਕਿੰਗ ਕਮੇਟੀ ਨੇ ਪ੍ਰਵਾਨ ਕਰਨਾ। ਉਹਦੀ ਮੀਟਿੰਗ ਜਿਹੜੀ ਆ ਹੁਣ ਅਸੀਂ ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਅੱਜ ਹੀ ਮੈਂ ਆਪਣੇ ਕਾਰਜਕਾਰੀ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਉਹ ਅਸੀਂ ਇੱਕ ਅੱਧੇ ਦਿਨ ਤੱਕ ਮੀਟਿੰਗ ਦੀ ਡੇਟ ਅਨਾਉਂਸ ਕਰ ਦਿੰਦੇ ਹਾਂ ਤੇ ਅਗਲੀ ਕਾਰਵਾਈ ਜਿਹੜੀ ਆ ਅਸੀਂ ਸਾਰੀ ਕਰਾਂਗੇ। ਇੱਕ ਤਾਂ ਇੱਕ ਤਾਂ ਇੱਕ ਦੂਜਾ ਇਸ਼ੂ ਹੋਰ ਹੈ, ਪਰ ਤੁਸੀਂ ਇਕੱਠੇ ਕੁਐਸਚਨ ਕਰ ਲਿਓ।
ਸੁਣ ਲੈਂਦੇ, ਸੁਣ ਲੈਣ ਦਿਓ, ਬੋਲਣਾ ਬੋਲਣ।
ਇੱਕ ਕੇਂਦਰ ਸਰਕਾਰ ਨੇ ਹੋਰ ਬਹੁਤ ਮਾੜਾ ਫੈਸਲਾ, ਪੰਜਾਬ ਵਿਰੋਧੀ ਫੈਸਲਾ ਕੀਤਾ ਕਿ ਚੰਡੀਗੜ੍ਹ ਦੇ ਵਿੱਚ ਜਿਵੇਂ ਪਹਿਲਾਂ ਕੋਸ਼ਿਸ਼ ਹੋ ਰਹੀ ਹੈ ਕਿ ਪੰਜਾਬ ਦਾ ਕਲੇਮ ਖਤਮ ਕਰਨ ਵਾਸਤੇ ਇੱਕ ਇੱਕ ਕਰਕੇ ਕੋਈ ਨਾ ਕੋਈ ਨਵੀਂ ਸਾਜ਼ਿਸ਼ ਘੜੀ ਜਾਂਦੀ ਹੈ। ਕਦੀ ਹਰਿਆਣੇ ਦੇ ਕਾਲਜ ਅਟੈਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਦੀ ਹਰਿਆਣੇ ਨੂੰ ਵਿਧਾਨ ਸਭਾ ਵਾਸਤੇ ਜ਼ਮੀਨ ਦੇਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਕਦੀ ਜਿਹੜੀ ਅਫਸਰਾਂ ਦੀ ਰੇਸ਼ੋ ਹੈ ਉਹ ਡਿਸਟਰਬ ਕੀਤੀ ਜਾਂਦੀ ਹੈ। ਸਾਡੇ ਤੇ ਹਰਿਆਣੇ ਦੇ ਅਫਸਰ ਜਿਹੜੇ ਆ ਉਹਦੀ ਥਾਂ ਦੇ ਉੱਤੇ ਕੇਂਦਰ ਦੇ ਅਫਸਰ ਵੱਖ-ਵੱਖ ਥਾਵਾਂ ਤੇ ਡੈਪੂਟੇਸ਼ਨ ਤੇ ਆ ਗਏ ਆ, ਆਪਣੇ ਨਵੇਂ ਕੇਡਰ ਬਣ ਗਏ। ਬਹੁਤ ਕੁਛ ਅੱਗੇ ਜ਼ੁਲਮ ਇਹਨਾਂ ਨੇ ਜਿਹੜਾ ਉਹ ਕੀਤਾ ਇੱਕੋ ਇੱਕ ਮਨਸ਼ਾ ਦੇ ਨਾਲ ਕਿ ਚੰਡੀਗੜ੍ਹ ਪੰਜਾਬ ਨੂੰ ਨਾ ਦੇਣਾ ਪਵੇ। ਪਰ ਹੁਣ ਜਿਹੜਾ ਜਿਹੜਾ ਐਡਵਾਈਜ਼ਰ ਹੈ, ਪੰਜਾਬ ਦੇ ਗਵਰਨਰ ਸਾਹਿਬ ਪ੍ਰਸ਼ਾਸਕ ਹੁੰਦੇ ਆ ਚੰਡੀਗੜ੍ਹ ਦੇ, ਇਸੇ ਕਰਕੇ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਵਾਸਤੇ ਬਣਿਆ ਸੀ ਤੇ ਪੰਜਾਬ ਨੂੰ ਆਉਣਾ ਪੰਜਾਬ ਦਾ ਹਿੱਸਾ ਤੇ ਪੰਜਾਬ ਦੇ ਗਵਰਨਰ ਨੂੰ ਹੀ ਪ੍ਰਸ਼ਾਸਕ ਫਾਰ the time being ਲਾਇਆ ਜਾਂਦਾ ਟੈਂਪਰੇਰੀ ਡਿਊਟੀ ਬਣਾ ਕੇ। ਪਰ ਹੁਣ ਚੀਫ ਸੈਕਟਰੀ ਲਾ ਕੇ ਜਿਹੜਾ ਮੈਸੇਜ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਚੀਫ ਸੈਕਟਰੀ ਦੀ ਪੋਸਟ ਤੇ ਕਿ ਇਹ ਅਸੀਂ ਪੰਜਾਬ ਨੂੰ ਟ੍ਰਾਂਸਫਰ ਨਹੀਂ ਕਰਨਾ, ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਪਾਰਟੀ ਲੈਵਲ ਤੇ ਵੀ ਅਸੀਂ ਵਰਕਿੰਗ ਕਮੇਟੀ ਦੀ ਜਿਸ ਦਿਨ ਮੀਟਿੰਗ ਹੋਏਗੀ ਤੇ ਫੈਸਲਾ ਲਵਾਂਗੇ। ਔਰ ਕੇਂਦਰ ਨੂੰ ਮੈਂ ਅੱਜ ਵੀ ਮੰਗ ਕਰਦਾ ਕਿ ਪੰਜਾਬ ਅੱਗੇ ਬੜਾ ਦੁਖੀ ਹੈ, ਕਿਸਾਨੀ ਦਾ ਸੰਕਟ ਕਿੱਡਾ ਵੱਡਾ ਚੱਲ ਰਿਹਾ, ਡੱਲੇਵਾਲ ਸਾਹਿਬ ਦਾ ਜਿਹੜੀ ਕੰਡੀਸ਼ਨ ਹੈ ਕਿੰਨੀ ਮਾੜੀ ਹੋ ਗਈ ਆ, ਬਹੁਤ ਪੰਜਾਬ ਅੱਗੇ ਜਿਹੜਾ ਭੁਗਤ ਰਿਹਾ ਸਜ਼ਾ, ਤੇ ਹੋਰ ਸਜ਼ਾ ਪੰਜਾਬ ਨੂੰ ਦੇ ਕੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ।
ਇਸ ਕਰਕੇ ਬਾਰਡਰ ਸਟੇਟ ਹੈ, ਇਸ ਤਰ੍ਹਾਂ ਦੇ ਧੱਕੇ ਕਰਨੇ ਪੰਜਾਬ ਨਾਲ ਬੰਦ ਕਰੋ। ਤੇ ਇਹ ਜਿਹੜਾ ਫੈਸਲਾ ਤੁਸੀਂ ਨਵਾਂ ਕੀਤਾ, ਨਾ ਪੰਜਾਬ ਨਾਲ ਕੰਸਲਟ ਕੀਤਾ ਗਿਆ, ਨਾ ਹਰਿਆਣੇ ਨਾਲ। ਔਰ ਪੰਜਾਬ ਦੇ ਮੁੱਖ ਮੰਤਰੀ ਵੀ ਜਵਾਬਦੇਹ ਆ ਕਿ ਉਹਨਾਂ ਨੇ ਇਸ ਗੱਲ ਨੂੰ ਕਿਵੇਂ ਹੋਣ ਦਿੱਤਾ, ਕਿਉਂਕਿ ਤੁਸੀਂ ਜੇ ਸੁੱਤੇ ਰਹੋਗੇ ਜਾਂ ਕੇਜਰੀਵਾਲ ਸਾਹਿਬ ਤੋਂ ਡਰਦੇ ਰਹੋਗੇ ਤੇ ਇਹਦਾ ਪੰਜਾਬ ਦੇ ਜਿਹੜੇ ਹੱਕ ਹੈ ਇੱਕ ਇੱਕ ਕਰਕੇ ਜਾਈ ਜਾਣਗੇ। ਇਹ ਪੰਜਾਬ ਦੀ ਜਨਤਾ ਇਹਨੂੰ ਬਰਦਾਸ਼ਤ ਨਹੀਂ ਕਰੇਗਾ। Shiromani Akali Dal ਇਹਦੇ ਵਾਸਤੇ ਹਰ ਲੜਾਈ ਲੜੇਗਾ। ਇਹ ਵੀ ਮੈਂ ਉਸ ਗੱਲ ਦੀ ਨਿਖੇਧੀ ਜਿਹੜੀ ਆ ਕਰਦਾ। ਹੁਣ ਜਿਹੜਾ ਕੋਈ ਤੁਹਾਡਾ ਕੁਐਸਚਨ ਹੈ ਕਿਰਪਾ ਕਰਕੇ।
ਚੀਮਾ ਸਾਹਿਬ, ਇੱਕ ਬੇਨਤੀ ਹੈ, ਜਿਹੜਾ ਤੁਸੀਂ ਅਮੈਂਡਮੈਂਟ ਦੀ ਵਰਕਿੰਗ ਕਮੇਟੀ ਅਸਤੀਫੇ ਪ੍ਰਵਾਨ ਕਰ ਲੈਂਦੀ ਹੈ, ਇਹਦੇ ਨੈਗੇਟਿਵ ਇਫੈਕਟ ਕੀ ਹੋਣਗੇ? ਕੀ ਪਾਰਟੀ ਦਾ ਸਿੰਬਲ ਜਾ ਸਕਦਾ ਹੈ, ਕੀ ਹੋ ਸਕਦਾ ਹੈ? ਥੋੜਾ ਜਿਹਾ ਡਿਟੇਲ ਦੇ ਵਿੱਚ ਦੱਸ ਦਿਓ ਕਿ ਇਹਦੇ।
ਨਹੀਂ, ਜਦੋਂ ਵਰਕਿੰਗ ਕਮੇਟੀ ਨੇ ਤਾਂ ਕਰਨਾ ਹੀ ਹੈ, ਵਰਕਿੰਗ ਕਮੇਟੀ ਤਾਂ ਅਧਿਕਾਰਤ ਹੈ।
ਜੀ ਜੀ
ਵਰਕਿੰਗ ਕਮੇਟੀ ਨੂੰ ਉਹਨਾਂ ਨੇ ਅਸਤੀਫਾ ਦਿੱਤਾ।
ਜੀ।
ਉਹ ਤਾਂ ਉਹਦੀ ਮੀਟਿੰਗ ਤਾਂ ਨਹੀਂ ਅਸੀਂ ਰੱਖ ਰਹੇ ਸੀ ਕਿ ਅਸੀਂ ਆਹ ਜਿਹੜਾ ਭਰਤੀ ਵਾਲਾ ਇਸ਼ੂ ਸੀ, ਇਹ ਪਹਿਲਾਂ ਸਿੰਘ ਸਾਹਿਬ ਦੀ ਸੰਤੁਸ਼ਟੀ ਕਰਾਉਣੀ ਚਾਹੁੰਦੇ।
ਠੀਕ ਹੈ ਜੀ।
ਉਹ ਅਸੀਂ ਜ਼ਰੂਰੀ ਹੈ, ਕਿਉਂਕਿ ਗੱਲ ਅਸੀਂ ਸਾਨੂੰ ਕੰਮ ਦੀ ਕਾਹਲੀ ਨਹੀਂ ਹੁੰਦੀ, ਪਹਿਲਾਂ ਸੰਸਥਾ ਦਾ ਸਤਿਕਾਰ ਹੈ।
ਹੂੰ
ਇਸ ਕਰਕੇ ਪਹਿਲਾਂ ਅਸੀਂ ਉਹਨਾਂ ਨੂੰ ਜਿੰਨੀ ਦੇਰ ਤੱਕ ਤਸੱਲੀ ਨਹੀਂ ਸੀ ਕਰਾ ਲੈਂਦੇ ਸਾਰੇ ਪੁਆਇੰਟਸ ਤੇ, ਉਨੀ ਦੇਰ ਤੱਕ ਅਸੀਂ ਨਹੀਂ ਸੀ ਰੱਖਣੀ। ਇਸ ਕਰਕੇ ਉਹ ਹੁਣ ਅੱਜ ਹੀ ਗੱਲ ਕਰਕੇ ਤੇ ਉਹਦੀ ਮੀਟਿੰਗ ਇਮੀਡੀਏਟਲੀ।
ਇੱਕ ਇਸ ਦੇ ਨਾਲ ਹੀ ਹੈ ਜੀ,
ਚੀਮਾ ਸਾਹਿਬ, ਇਹ ਇਹ ਤਾਂ
ਸਿੰਘ
ਇੱਕ ਇਸ ਦੇ
ਕਲੀਅਰ
ਸਾਹਿਬ ਦਾ ਕੀ
ਨਾਲ ਹੀ
ਹੈ ਕਿ ਜਿਸ ਪਾ-
ਪ੍ਰਤੀਕਰਮ ਸੀਗਾ ਜੀ?
ਕੁਐਸਚਨ ਹੈ ਜੀ।
ਜੋ ਇਹ ਤੁਹਾਡੀ ਜਿਹੜੀ ਪ- ਪਾਰਟੀ ਆ, ਪੋਲੀਟੀਕਲ ਪਾਰਟੀ ਆ, ਜਿਸ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਆ, ਉਹਨੂੰ ਮੈਂਬਰ ਬਣਨ ਦਾ ਅਧਿਕਾਰ ਆ। ਕੋਈ ਧਰਮ, ਕੋਈ ਜਾਤ ਪਾਤ ਨਹੀਂ ਇਹਦੇ 'ਚ ਦੇਖਿਆ ਜਾਂਦਾ। ਪਰ ਵਰਕਿੰਗ ਕਮੇਟੀ ਦੇ ਬਹੁਤਾਂਤ ਮੈਂਬਰ ਜਿਹੜੇ ਨੇ, ਉਹ ਬਤੌਰ ਸਿੱਖ ਨੇ, ਅੰਮ੍ਰਿਤਧਾਰੀ ਨੇ, ਉਹ ਅਕਾਲ ਤਖਤ ਸਾਹਿਬ ਦੇ ਹਰ ਹੁਕਮ ਨੂੰ ਮੰਨਣ ਨੂੰ ਤਿਆਰ ਨੇ, ਪਰ ਫਿਰ ਵੀ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗ ਆ ਬਹੱਤਰ ਘੰਟੇ 'ਚ ਨਾ ਸੱਦ ਕੇ ਇੰਨੇ ਦਿਨ ਕਿਉਂ ਲਗਾਏ ਗਏ?
ਨਹੀਂ, ਦੇਖੋ, ਅਸੀਂ ਜਿਹੜਾ ਵੱਡਾ ਫੈਸਲਾ ਕਰਨਾ ਸੀ ਭਰਤੀ ਦਾ, ਪਾਰਟੀ ਸੰਵਿਧਾਨ ਦੇ ਮੁਤਾਬਕ ਕਰਨਾ ਸੀ। ਇਹ 'ਚ ਹਿੰਦੂ ਸਿੱਖ ਦਾ ਗੱਲ ਨਹੀਂ ਹੈ ਕਿ ਜਿਹੜੀ ਪਾਰਟੀ ਆ, ਦੇਖਿਆ ਨਾ ਪਾਰਟੀ, ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ, ਇਹ ਇੱਦਾਂ ਹੀ ਸਾਡੀ ਪਾਰਟੀ ਰਜਿਸਟਰ ਹੋਈ ਹੈ, ਉਹਦੇ ਵਿੱਚ ਹੀ ਲਿਖਿਆ ਹੋਇਆ ਪਾਰਟੀ ਦੇ ਵਿੱਚ। ਜੇ ਕਹੋ ਤਾਂ ਮੇਰੇ ਕੋਲ ਸੰਵਿਧਾਨ ਹੈ, ਮੈਂ ਤੁਹਾਨੂੰ ਲਾਈਨ ਪੜ੍ਹ ਕੇ ਦੱਸ ਦਿੰਦਾ ਕਿ ਜਿਹੜੀ ਪਾਰਟੀ ਦੀ ਮੈਂਬਰਸ਼ਿਪ ਹੈ, ਇਹਦਾ ਫੈਸਲਾ ਪਾਰਟੀ ਦੀ ਵਰਕਿੰਗ ਕਮੇਟੀ ਨੇ ਕਰਨਾ। ਇਹਦੀਆਂ ਡੇਟਾਂ ਵੀ ਉਹਨੇ ਉਹਨੇ ਤੈਅ ਕਰਨੀਆਂ ਨੇ, ਇਹਦੀ ਐਨਰੋਲਮੈਂਟ ਦਾ ਸਾਰਾ ਬਾਕੀ ਕੰਮਕਾਜ ਵੀ ਉਹਨੇ ਡਾਇਰੈਕਸ਼ਨ ਦੇਣੀ ਹੈ। ਔਰ ਜਿੰਨੀ ਦੇਰ ਤੱਕ ਉਹ ਭਰਤੀ ਚੱਲਦੀ ਹੈ, ਪੁਰਾਣੇ ਅਹੁਦੇਦਾਰ ਆਪਣੇ ਜ਼ਿੰਮੇਵਾਰ ਅਹੁਦਿਆਂ 'ਤੇ ਬਣੇ ਰਹਿੰਦੇ ਆ। ਅਸੀਂ ਅਬਜ਼ਰਵਰ ਵੀ ਵਰਕਿੰਗ ਕਮੇਟੀ ਨੇ ਲਾਉਣੇ ਆ ਵੱਖ-ਵੱਖ ਜ਼ਿਲ੍ਹਿਆਂ ਦੇ, ਦੂਜੀਆਂ ਸਟੇਟਾਂ ਦੇ। ਇਹਦੇ ਜਿਹੜੀ ਭਰਤੀ ਦੇ ਪੈਸੇ ਆਉਣੇ ਆ, ਉਹ ਵੀ ਪਾਰਟੀ ਦੇ ਅਕਾਊਂਟਾਂ 'ਚ ਜਮ੍ਹਾਂ ਹੋਣੇ ਆ। ਜਿਹੜੀਆਂ ਭਰਤੀ ਦੀਆਂ ਕਾਪੀਆਂ ਇਸ਼ੂ ਹੋਣੀਆਂ, ਉਹਦੇ ਲੈਜਰਾਂ 'ਚ ਸੀਰੀਅਲ ਨੰਬਰ ਚੜ੍ਹਦੇ ਆ, ਇਕੱਲੇ ਇਕੱਲੇ ਬੰਦੇ ਨੂੰ ਇਸ਼ੂ ਹੋਣੀ, ਕਿੰਨੇ ਨੰਬਰ ਕਾਪੀ ਹੋਈ, ਇਹ ਸਾਰਾ ਦਫ਼ਤਰ ਦਾ ਕੰਮ ਹੁੰਦਾ। ਉਹਨੂੰ ਵਰਕਿੰਗ ਕਮੇਟੀ ਜਿਹੜੀ ਹੈ ਸਾਰੀ, ਜਿਹੜੀ ਆ ਪਾਰਟੀ ਆ, ਜਿਹੜਾ ਆਰਗੇਨਾਈਜੇਸ਼ਨ ਆ, ਉਹ ਸਾਰੀ ਸੁਪਰਵਾਈਜ਼ ਕਰਦੀ।
ਚੀਮਾ ਸਾਹਿਬ, ਅੱਜ ਜਥੇਦਾਰ ਸਾਹਿਬ ਦਾ ਤੁਹਾਡੀ ਗੱਲ ਸੁਣ ਕੇ ਕੀ ਪ੍ਰਤੀਕਰਮ ਸੀਗਾ? ਔਰ ਦੂਸਰਾ ਇਹ ਵੀ ਜਥੇਦਾਰ ਸਾਹਿਬ ਨੇ Akali Dal ਤੇ ਨਾਰਾਜ਼ਗੀ
ਨਹੀਂ, ਉਹ ਅਸੀਂ
ਸਰਨਾ ਸਾਹਿਬ ਨੂੰ ਖਾਓ, ਸਰਨਾ ਸਾਹਿਬ ਨਾਲ ਕਰਦੇ ਮਾੜੀ ਜਿਹੀ ਗੱਲ।
ਪ੍ਰਗਟਾਈ ਸੀਗੀ ਪਰਸੋਂ, ਅੱਜ ਉਹਨਾਂ ਦਾ ਕੀ ਨਾਰਾਜ਼ਗੀ ਦੂਰ ਹੋਈ ਹੈ ਜੀ? Akali Dal ਨੇ ਕੀਤੀ ਨਾਰਾਜ਼ਗੀ ਦੂਰ?
ਨਹੀਂ, ਦੇਖੋ, ਕਦੇ ਵੀ ਜਥੇਦਾਰ ਸਾਹਿਬ ਨਾਰਾਜ਼ ਨਹੀਂ ਹੁੰਦੇ। ਦੇਖੋ, ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜਿੰਨੀ ਵਾਰੀ ਵੀ ਅਸੀਂ ਆਏ ਆ, ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਉਹਨਾਂ ਨੇ ਜਿਹੜੀ ਵੀ ਗੱਲ, ਹਰ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਸਾਡੀ ਹਰ ਗੱਲ ਸਮਝਣ ਦੀ ਕੋਸ਼ਿਸ਼ ਕੀਤੀ।
ਸਰਨਾ ਸਾਹਿਬ,
ਇਸ ਕਰਕੇ ਅਸੀਂ ਸਿੰਘ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਅਸੀਂ ਗਏ ਸੀ ਇਸੇ ਕਰਕੇ ਵੀ ਹੁਣ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਰੱਖਣੀ ਹੈ, ਭਰਤੀ ਸ਼ੁਰੂ ਕਰਨੀ ਹੈ ਤੇ ਨਾਲ ਪ੍ਰਧਾਨ ਸਾਹਿਬ ਦੇ ਅਸਤੀਫੇ ਦਾ ਜਿਹੜਾ ਫੈਸਲਾ ਲੈਣਾ, ਉਹ ਹੁਣ ਅਸੀਂ ਇਮੀਡੀਏਟਲੀ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ
ਚੀਮਾ ਸਾਹਿਬ, ਦਿੱਲੀ ਦੇ ਵਿੱਚ ਇਲੈਕਸ਼ਨ ਹੈ ਔਰ ਪਹਿਲੀ ਵਾਰ ਹੋ ਰਿਹਾ ਕਿ ਚੌਵੀ ਸਾਲਾਂ ਤੋਂ ਬਾਅਦ ਜਿਹੜਾ Akali Dal ਇਸ ਵਾਰੀ ਉਹ ਵੀ ਚੋਣ ਨਹੀਂ ਲੜ ਰਿਹਾ।
ਨਹੀਂ, ਕੋਈ ਨਹੀਂ, ਪਹਿਲਾਂ ਵੀ ਅਸੀਂ
ਉਹ ਯਾਰ, ਤੁਸੀਂ ਮੇਰੇ ਕੋਲ ਪੁੱਛ ਰਹੇ ਹੋ।
ਇਸੇ ਗੱਲ ਸਰਨਾ ਸਾਹਿਬ ਨੇ ਕਰ ਸਰਨਾ ਸਾਹਿਬ, ਇੱਕ ਤੇ ਜਿਹੜਾ ਸਾਰੇ ਆਪਾਂ ਸਾਰਾ ਪੱਖ ਰੱਖ ਕੇ ਆਏ ਨੇ ਤੇ ਤੁਸੀਂ ਵੀ ਦਿੱਲੀ ਕਮੇ ਚਲਾਉਂਦੇ ਨੇ, ਜੋ ਪਾਰਟੀਆਂ ਚਲਾ ਰਹੇ ਜੋ
We are hundred percent satisfied with
ਸਹੀ ਹੁੰਦਾ, ਸਾਰੀਆਂ ਪਾਰਟੀਆਂ 'ਚ ਸਾਰਾ ਕੁਝ ਸੇਮ ਹੁੰਦਾ।
ਤੇਰੀਆਂ ਸਾਰੀਆਂ ਗੱਲਾਂ ਦਾ ਜਵਾਬ ਦੇ ਦੇਣਾ।
ਹਾਂਜੀ ਹਾਂਜੀ, ਉਹੀ ਕਰਨੇ।
ਤੁਹਾਡੀਆਂ ਅਸੀਂ ਸਾਰੇ ਜਥੇਦਾਰ ਸਾਹਿਬ ਦੀ ਮੀਟਿੰਗ ਨਾਲ ਦੋ ਸੌ ਪਰਸੈਂਟ ਰਾਜੀ ਹੋ ਕੇ ਆਏ ਹਾਂ।
ਹਾਂਜੀ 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 ਅੱਛਾ ਜੀ।
ਇਸ ਤੋਂ ਉੱਪਰ ਕੋਈ ਗੱਲ ਦੇਖਣੀ ਤੁਸੀਂ।
ਚੀਮਾ ਸਾਹਿਬ, ਅੱਜ ਦੀ ਮੀਟਿੰਗ ਦੇ ਵਿੱਚ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੀ ਜਥੇਦਾਰ ਸਾਹਿਬ ਨੇ ਸੱਤ ਮੈਂਬਰੀ ਬਣਾਈ ਸੀ ਭਰਤੀ ਬਾਰੇ, ਉਹਦੇ ਬਾਰੇ ਕੋਈ ਬੇਨਤੀ
ਨਹੀਂ, ਉਹ ਉਹਨਾਂ ਨੇ ਉਹਨਾਂ ਨੇ ਦੋ ਚੀਜ਼ਾਂ ਲਿਖੀਆਂ ਸੀ, ਨਾਲ ਉਹਨਾਂ ਨੇ ਵੀ ਲਿਖਿਆ ਸੀ ਕਿ ਪਾਰਟੀ ਦੇ ਆਪਣੇ ਸੰਵਿਧਾਨ ਦੇ ਮੁਤਾਬਕ। ਉਹ ਅਸੀਂ ਲਿਖਿਆ ਕਿ ਉਹ ਸੰਵਿਧਾਨ ਦੇ ਵਿੱਚ ਨਹੀਂ ਆਉਂਦੀ, ਇਸੇ ਕਰਕੇ ਤਾਂ ਇੰਨਾ ਟਾਈਮ ਲਿਆ। ਤੇ ਉਹਨਾਂ ਨੇ ਕਿਹਾ ਵੀ ਠੀਕ ਹੈ, ਪਾਰਟੀ ਦੇ ਸੰਵਿਧਾਨ ਦੇ ਵਿੱਚ ਜੋ ਲਿਖਿਆ ਉਹ ਕਰੋ, ਪਾਰਟੀ ਦਾ ਨੁਕਸਾਨ ਨਹੀਂ ਹੋਣਾ। ਇਹ ਧੰਨਵਾਦ ਹੈ ਉਹਨਾਂ ਦਾ, ਬਹੁਤ ਵੱਡੀ ਗੱਲ ਹੈ, ਉਹਨਾਂ ਨੇ ਇਸ ਚੀਜ਼ ਨੂੰ ਪ੍ਰਵਾਨ ਕੀਤਾ।
ਸਰਨਾ ਸਾਹਿਬ, Akali Dal ਬਹੁਤ ਮਜ਼ਬੂਤ ਹੋਇਆ ਦਿੱਲੀ ਦੇ ਵਿੱਚ, ਪਰ ਚੋਣ ਨਹੀਂ ਲੜ ਰਿਹਾ ਇਸ ਵਾਰੀ, ਕੀ ਕਾਰਨ ਹੈ?
ਤਾਂ ਕਿ ਉਹ ਹੋਰ ਮਜ਼ਬੂਤ ਹੋ ਜਾਏ, ਹਾਰ ਕੇ ਕਮਜ਼ੋਰ ਨਾ ਹੋ ਜਾਏ। ਅਸੀਂ ਜਿਨ੍ਹਾਂ ਨੂੰ ਹਰਾਉਣਾ ਚਾਹੁੰਦੇ ਹਾਂ ਉਹਨਾਂ ਨੂੰ ਹਰਾਈਏ ਤੇ ਹੋਰ ਮਜ਼ਬੂਤ ਹੋ ਜਾਏ।
ਜਿੱਤਣ ਦੀ ਕਗਾਰ ਦੇ ਉੱਤੇ ਨਹੀਂ ਲੱਗਦਾ Akali Dal ਅਜੇ? ਜਿੱਤਣ ਦੀ ਕਗਾਰ ਦੇ ਉੱਤੇ ਨਹੀਂ ਲੱਗਦਾ ਜੇ?
ਕੇਜਰੀਵਾਲ ਸਾਹਿਬ
ਭਾਜੀ, ਇੱਕ ਬੰਨੇ ਸਵਾਲ ਪੁੱਛੋ ਯਾਰ।
ਚੀਮਾ ਸਾਹਿਬ, ਕੇਜਰੀਵਾਲ ਸਾਹਿਬ ਨੇ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਆਪਣੇ ਗ੍ਰੰਥੀ ਸਿੰਘਾਂ ਵਾਸਤੇ ਅਠਾਰਾਂ ਹਜ਼ਾਰ ਰੁਪਏ ਦੀ ਸਹਾਇਤਾ ਦੇਣ ਦਾ ਐਲਾਨ ਕੀਤਾ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਬੰਦਾ ਇੱਥੇ ਹਜ਼ਾਰ ਰੁਪਇਆ ਬੀਬੀਆਂ ਨੂੰ ਨਹੀਂ ਦਿੱਤਾ, ਤਿੰਨ ਸਾਲ ਹੋ ਗਏ, ਇਹਦੇ ਕੋਲ ਅਠਾਰਾਂ ਹਜ਼ਾਰ ਦੀ ਉਮੀਦ ਕਰਦੇ?
ਨਹੀਂ, ਪਰ ਉੱਥੇ
ਗ੍ਰੰਥੀ ਸਿੰਘਾਂ ਦੇ ਗੁਰੂ ਮਹਾਰਾਜ ਦੀ ਕਿਰਪਾ, ਗੁਰੂ ਗੁਰਦੁਆਰਾ ਕਮੇਟੀਆਂ ਜਿਹੜੀਆਂ ਨੇ ਲੋਕਾਂ ਦੀ ਹੱਕ ਸੱਚ ਦੀ ਕਮਾਈ ਦੇ ਵਿੱਚੋਂ ਜਿਹੜਾ ਉਹਨਾਂ ਦਾ ਹਿੱਸਾ ਗ੍ਰੰਥੀ ਸਿੰਘਾਂ ਦਾ ਬੜੇ ਸਤਿਕਾਰ ਦੇ ਨਾਲ ਕਮੇਟੀਆਂ ਭੇਟ ਕਰਦੀਆਂ ਨੇ। ਇਹਨਾਂ ਤਾਂ ਅਨਾਉਂਸਮੈਂਟਾਂ ਕਰਨੀਆਂ ਹੁੰਦੀਆਂ ਨੇ। ਗ੍ਰੰਥੀ ਸਿੰਘ ਸਾਡੇ ਨਾਲੋਂ ਜ਼ਿਆਦਾ ਸਮਝਦੇ ਆ ਇਹਨਾਂ ਲੋਕਾਂ ਨੂੰ।
ਸਰਨਾ ਸਾਹਿਬ, ਕੀ ਦਿੱਲੀ ਦੇ ਵਿੱਚ
ਮੌਕਾ ਪ੍ਰਸਤੀ ਹੈ।
ਸਰਨਾ ਸਾਹਿਬ, ਕੀ ਦਿੱਲੀ ਦੇ ਵਿੱਚ ਦੋ ਧਰਮ ਹੀ ਵਸਦੇ ਨੇ, ਇੱਕ ਸਿੱਖ ਧਰਮ ਤੇ ਹਿੰਦੂ ਧਰਮ? ਜੇ ਕੇਜਰੀਵਾਲ ਨੇ ਅਠਾਰਾਂ ਹਜ਼ਾਰ ਰੁਪਇਆ ਪੰਡਤਾਂ ਵਾਸਤੇ ਜਾਂ ਸਿੱਖਾਂ ਵਾਸਤੇ, ਗ੍ਰੰਥੀਆਂ ਵਾਸਤੇ ਤੈਅ ਕੀਤਾ, ਬਾਕੀ ਧਰਮਾਂ ਦੇ ਵੀ?
ਦੇਖੋ ਜੀ, ਮੈਂ ਪਹਿਲੀ ਗੱਲ ਹੈਗੀ, ਅਸੀਂ ਆਪਣੇ ਰਾਗੀ ਸਿੰਘਾਂ ਵਾਸਤੇ, ਗ੍ਰੰਥੀ ਸਿੰਘਾਂ ਵਾਸਤੇ ਕਿਸੇ ਸਰਕਾਰ ਕੋਲ ਕੋਈ ਮਾਇਆ ਲੈਣ ਦੇ ਵਿਰੁੱਧ ਹਾਂ।
ਹਾਂਜੀ
ਜਿਹੜੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਜ਼ੀਰ ਨੇ, ਗੁਰਦੁਆਰੇ ਸੇਵਾ ਕਰਦੇ ਨੇ, ਉਹਨਾਂ ਨੂੰ ਕਿਸੇ ਦਿੱਲੀ ਦੇ ਬਨੀਏ ਕੋਲੋਂ, ਫਲਾਣੇ ਕੋਲੋਂ ਪੈਸੇ ਲੈਣ ਦੀ ਲੋੜ ਨਹੀਂ।
ਉਹ ਗੁਰੂ ਘਰ ਕੋਲੋਂ ਆਪਣੇ ਪੈਸਾ।
ਪਰ ਦੋ ਧਰਮਾਂ ਨੂੰ ਹੀ ਇਹਨਾਂ ਨੇ ਐਲਾਨ ਕੀਤਾ,
ਅਜੀ ਤ੍ਰੈ ਧਰਮ ਬਣਾ ਲਓ ਯਾਰ, ਪਰ ਗੁਰਦੁਆਰਿਆਂ ਦੇ ਗ੍ਰੰਥੀ ਔਰ ਰਾਗੀ ਸਿੰਘ ਕਿਸੇ ਕੋਲ ਕੋਈ ਪੈਸਾ ਨਹੀਂ ਲੈਣਗੇ। ਜਿਹੜੇ ਪੈਸੇ ਲੈਣਗੇ ਉਹ ਗੁਰੂ ਦੇ ਦੇਣਦਾਰ ਹੋਣਗੇ।
ਚੀਮਾ ਸਾਹਿਬ, ਇਸ ਕ੍ਰਾਈਸਿਸ ਤੋਂ ਬਾਅਦ Akali Dal ਹੁਣ ਉੱਥੇ ਮਾਘੀ ਮੇਲੇ ਮੁਕਤਸਰ ਵਾਸਤੇ ਕਾਨਫਰੰਸ ਕਰਨ ਜਾ ਰਿਹਾ ਜੀ, ਕੀ ਕਹਿਣਾ ਚਾਹੋਗੇ ਉਸ ਕਾਨਫਰੰਸ ਬਾਰੇ?
ਨਹੀਂ, ਦੇਖੋ, ਗੱਲ ਇਹ ਹੈ ਕਿ ਉੱਥੇ ਹਰ ਸਾਲ ਹੀ, ਕਿਉਂਕਿ ਸ੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਤੇ ਮਾਤਾ ਭਾਗ ਕੌਰ ਦੀ ਬੜੀ ਵੱਡੀ ਇਤਿਹਾਸਕ ਧਰਤੀ ਹੈ, ਟੁੱਟੀ ਗੰਢੀ ਦਾ ਬਹੁਤ ਵੱਡਾ ਇਤਿਹਾਸ ਹੈ ਔਰ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹਰ ਸਾਲ ਹੀ ਉੱਥੇ ਸਾਡੀ ਕਾਨਫਰੰਸ ਜਿਹੜੀ ਹੈ ਉਹ ਬੜੀ ਵੱਡੀ ਹੁੰਦੀ ਹੈ ਤੇ ਹੁਣ ਵੀ ਐਤਕੀ ਵੀ ਜਿਹੜੀ ਹੈ ਬੜੀ ਵੱਡੀ ਪੱਧਰ ਦੇ ਉੱਤੇ ਜਿਹੜੀਆਂ ਸੰਗਤਾਂ ਪਹੁੰਚ ਕੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਭੇਟ ਕਰਨਗੀਆਂ, ਬਾਕੀ ਜਿਹੜੀਆਂ ਵਿਚਾਰਾਂ ਵੀ ਪੰਥਕ ਵਿਚਾਰਾਂ ਮੌਕੇ ਦੇ ਉੱਤੇ ਹੋਣਗੀਆਂ। ਉਹਦੀ ਤਿਆਰੀ ਚੱਲ ਰਹੀ ਹੈ। ਬੜੀ ਵੱਡੀ ਕਾਮਯਾਬ ਕਾਨਫਰੰਸ ਜਿਹੜੀ ਹੈ ਉਹ ਹੋਏਗੀ। ਸਾਰੇ ਭਰਮ ਭੁਲੇਖੇ ਜਿਹੜੇ ਦੂਜਿਆਂ ਦੇ ਵਿਰੋਧੀਆਂ ਦੇ ਉਹ ਕਾਨਫਰੰਸ ਕੱਢਦੇ।
ਚੀਮਾ ਸਾਹਿਬ, ਇੱਕ
ਚੀਮਾ ਸਾਹਿਬ, ਹੁਣ ਸਿੱਧੀ ਗੱਲ ਉੱਤੇ ਆਈ ਹੈ ਕਿ ਜਿਹੜਾ ਅੱਜ ਜਥੇਦਾਰ ਸਾਹਿਬ ਨਾਲ ਜਿਹੜੀ ਜਥੇਦਾਰ ਸਾਹਿਬ ਦੇ ਨਾਲ ਮੀਟਿੰਗ ਹੋਈ ਹੈ, ਉਹਨੂੰ ਲੈ ਕੇ ਨਤੀਜਾ ਕੀ ਨਿਕਲਿਆ? ਸੰਵਿਧਾਨ ਦੇ ਮੁਤਾਬਕ ਅਗਲੇ ਕਾਰਵਾਈ ਕੀਤੀ ਜਾਏਗੀ?
ਹਾਂਜੀ ਹਾਂਜੀ।
ਜਿਹੜੀ ਸੰਵਿਧਾਨ ਦੇ
ਬੇਨਤੀ ਹੈ ਇੱਕ ਬੇਨਤੀ ਇੱਕ ਚੀਮਾ ਸਾਹਿਬ, ਇੱਕ ਆਦੇਸ਼ ਹੋਇਆ ਸੀਗਾ Sri Akal Takhat Sahib ਦੇ ਜਥੇਦਾਰ ਵੱਲੋਂ ਕਿ ਜਿਹੜੇ ਉਸ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਜਿਹੜਾ ਅਕਾਲੀ ਸੁਧਾਰ ਲਹਿਰ ਸੀਗਾ, ਉਹਨਾਂ ਨੇ ਆਪਣਾ ਭੰਗ ਕਰਕੇ ਉਹ ਇਕੱਠੇ ਹੋਣ ਵਾਸਤੇ ਉਹਨਾਂ ਨੇ ਇੱਕ ਮੰਗ ਪੱਤਰ ਜਿਹੜਾ ਸੀਗਾ Sri Akal Takhat Sahib ਨੂੰ ਦੇ ਦਿੱਤਾ ਕਿ ਅਸੀਂ ਆਪਣਾ ਜਿਹੜਾ ਅਕਾਲੀ ਸੁਧਾਰ ਲਹਿਰ ਹੈ ਉਹ ਅਸੀਂ ਭੰਗ ਕਰ ਰਹੇ ਹਾਂ, ਤੇ ਉਹ ਕਰ ਵੀ ਦਿੱਤਾ ਉਹਨਾਂ ਨੇ, ਲਿਖਤੀ ਦੇ ਵਿੱਚ ਵੀ ਦੇ ਦਿੱਤਾ। ਤੇ ਤੇ ਉਹਦੇ ਵਿੱਚ ਉਹਦੇ ਵਿੱਚ ਮੈਂ ਦੱਸ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਉਹ ਚੰਦੂਮਾਜਰਾ ਸਾਹਿਬ ਨੇ, ਚਾਹੇ ਉਹ ਦੂਸਰੇ ਨੇ ਅ, ਅ, ਰੱਖੜਾ ਸਾਹਿਬ ਨੇ, ਕਿ ਉਹਨਾਂ ਨੂੰ Akali Dal ਦੇ ਵਿੱਚ ਅ, ਜਗ੍ਹਾ ਦਿੱਤੀ ਜਾਵੇਗੀ? ਕਿਉਂਕਿ ਇੱਕ ਅ, ਇੱਕ ਲਾਈਨ ਹੈ ਗੁਰਦਾਸ ਮਾਨ ਸਾਹਿਬ ਦੀ ਕਿ ਨਾ ਮੈਂ ਮਾਪਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ। ਉਹ ਉਧਰੋਂ ਵੀ ਭੰਗ ਕਰਕੇ ਬਹਿ ਗਿਆ, ਨਾ ਤੁਸੀਂ ਉਹਨਾਂ ਨੂੰ ਲੈ ਰਹੇ ਹੋ, ਉਹ ਅ, ਉਹ ਆ ਕੇ
ਭਰਤੀ ਕਰਨ ਉਹ ਕੀ ਕਰ ਸਕਦੇ ਸੀ?
ਦੇਖੋ, ਅੱਜ ਜਿੰਨਾ ਕੁਝ ਮੈਂ ਕਿਹਾ, ਜਿਹੜੇ ਲੋਕੀ ਪਾਰਟੀ ਪ੍ਰਤੀ ਇਮਾਨਦਾਰ ਨੇ ਨਾ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਇਸ਼ਾਰਾ ਜੋ ਹੋ ਜਾਂਦਾ ਉਹ ਸਮਝ ਜਾਂਦਾ। ਬਾਕੀ ਕਈਆਂ ਨੇ ਆਦੇਸ਼ ਕਈ ਥਾਵਾਂ ਤੋਂ ਲੈਣੇ ਆ, ਉਹਨਾਂ ਦੇ ਫੈਸਲੇ ਇਕੱਲਾ ਮੈਂ ਨਹੀਂ ਕਰ ਸਕਦਾ। ਉਹ ਜਦੋਂ ਸਮਾਂ ਆਏਗਾ, ਜਦੋਂ ਕਿਸੇ ਨੇ ਸੇਵਾ ਕਰਨੀ ਹੋਵੇ, ਪਾਰਟੀ ਹਮੇਸ਼ਾ ਓਪਨ ਰਹਿੰਦੀ। ਪਾਰਟੀ ਮਾਂ ਦੀ ਤਰ੍ਹਾਂ ਹੁੰਦੀ ਹੈ, ਪਾਰਟੀ ਹਮੇਸ਼ਾ ਓਪਨ ਰਹਿੰਦੀ ਹੈ। ਅਪਰੋਚ ਕਰਨ ਵਾਲੇ ਦੀ ਭਾਵਨਾ ਤੇ ਡਿਪੈਂਡ ਕਰਦਾ। ਪਾਰਟੀ ਕਦੀ ਵੀ ਮ- ਪਾਰਟੀ ਦੇ ਮਨ ਦੇ ਵਿੱਚ ਕੋਈ ਮੈਲ ਨਹੀਂ ਹੁੰਦੀ। ਪਾਰਟੀ ਹਮੇਸ਼ਾ ਸਾਰਿਆਂ ਨੂੰ ਕਲਾਵੇ 'ਚ ਲੈਂਦੀ ਹੈ, ਪਰ ਜੇ ਕਿਸੇ ਦੇ ਅੰਦਰ ਬਦਨੀਤੀ ਹੈ ਜਾਂ ਕਿਸੇ ਨੂੰ ਕੋਈ ਹੋਰ ਆਦੇਸ਼ ਦੇ ਰਿਹਾ ਹੈ ਤਾਂ ਉਹਦੇ ਤੋਂ ਸੁਚੇਤ ਰਹਿਣਾ ਪੈਂਦਾ। ਇਸ ਕਰਕੇ ਮੈਂ ਤਾਂ ਪਹਿਲੇ ਕਿਹਾ ਸੀ ਨਾ ਵੀ ਪਾਰਟੀ ਜਦੋਂ ਭਰਤੀ ਖੁੱਲ੍ਹਦੀ ਹੈ ਨਾ, ਅਸੀਂ ਕਦੀ ਵੈਰ ਵਿਰੋਧ ਨਹੀਂ ਕਰਦੇ, ਸਾਰੇ ਦੱਬ ਕੇ ਭਰਤੀ ਕਰਨ। ਜਿਹੜੇ ਇਮਾਨਦਾਰ ਵਰਕਰ ਨੇ ਪਾਰਟੀ ਦੇ, ਉਹਨਾਂ ਨੂੰ ਨਾ ਕਦੀ ਉਹਨਾਂ ਨੇ ਕੋਈ ਕੁਐਸਚਨ ਰੇਜ਼ ਕੀਤਾ, ਨਾ ਕਦੀ ਹੁੰਦਾ।
ਇਸ ਕਰਕੇ ਇਕੱਲੇ ਇਕੱਲੇ ਦਾ ਸਪੈਸੀਫਿਕ ਆਨਸਰ ਨਹੀਂ ਮੈਂ ਦੇ ਸਕਦਾ। ਜਿਉਂ ਜਿਉਂ ਸਮਾਂ ਆਏਗਾ, ਇਹ ਸਾਰਾ ਕੁਝ ਇੱਕ ਦਿਨ 'ਚ ਜਿਹੜਾ ਖਤਮ ਨਹੀਂ ਹੁੰਦਾ ਹੁੰਦਾ, ਚੱਲਦਾ ਰਹਿੰਦਾ ਕੰਮ ਅੱਗੇ ਅੱਗੇ ਹੌਲੀ ਹੌਲੀ ਜਿਹੜਾ।
ਪਰ ਉਹਨੇ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਜੀ, ਹਾਲੇ ਤੱਕ ਸਾਨੂੰ ਕਿਸੇ ਨੇ ਕੋਈ ਪਤਾ ਹੀ ਨਹੀਂ ਸਾਡੀ।
ਕਹਿੰਦੇ ਅੱਜ ਬੁਲਾਇਆ ਵੀ ਨਹੀਂ ਗਿਆ ਜੀ।
ਚਲੋ, ਅੱਜ ਅੱਜ ਇੰਨਾ ਕਾਫੀ।
ਕੋਈ ਨਹੀਂ, ਪਰਤੀ ਖੁੱਲੀ ਨਹੀਂ। ਹਾਂਜੀ।